ਦੋ ਦਿਨ ਵਿੱਚ ਦੂਜੀ ਅਪਰਾਧਿਕ ਘਟਨਾ,ਅਣਪਛਾਤੇ ਵਿਅਕਤੀਆਂ ਗੋ+ਲੀ+ਆਂ ਦੀ ਕੀਤੀ ਬਰਸਾਤ। ਪਰਮਜੀਤ ਜਵੈਲਰ ਦੋਰਾਹਾ ਵਿਖੇ ਅੰਨ੍ਹੇਵਾਹ ਚਲਾਈਆਂ ਗੋਲੀਆਂ। ਖੰਨਾ ਪੁਲਿਸ ਦੀ ਮੁਸਤੈਦੀ ਪਈ ਢਿੱਲੀ। ਚੋਣਾਂ ਦਾ ਮਾਹੌਲ ਸ਼ਾਂਤ ਹੁੰਦਿਆਂ ਹੀ ਅਪਰਾਧਿਕ ਘਟਨਾਵਾਂ ਵਿੱਚ ਹੋਇਆ ਵਾਧਾ। ਪੁਲਿਸ ਅਤੇ ਸਰਾਫਾ ਵਪਾਰੀ ਦੇ ਦੱਸਣ ਮੁਤਾਬਿਕ ਦੋ ਵਿਅਕਤੀ ਬਾਈਕ ਉੱਪਰ ਆਏ, ਜਿਨ੍ਹਾਂ ਦੇ ਮੂੰਹ ਕੱਪੜੇ ਨਾਲ ਢੱਕੇ ਹੋਏ ਸਨ। ਉਹਨਾਂ ਆਉਂਦੇ ਸਾਰ 5-6 ਫਾਇਰ ਕੀਤੇ, ਜਿਸ ਨਾਲ ਦੁਕਾਨ ਦਾ ਸ਼ੀਸ਼ਾ ਟੁੱਟ ਗਿਆ, ਪਰ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਰਿਹਾ। ਮੌਕੇ ਤੇ ਪੁਲਿਸ ਵਿਭਾਗ ਦੇ ਡੀਐਸਪੀ ਨਿਖਿਲ ਗਰਗ ਅਤੇ ਐਸਐਚਓ ਦੋਰਾਹਾ ਪਹੁੰਚੇ, ਜਿਨ੍ਹਾਂ ਦੱਸਿਆ ਕਿ ਫਾਇਰ ਕਰਨ ਵਾਲੇ ਵਿਅਕਤੀਆਂ ਨੇ 5-6 ਫਾਇਰ ਕੀਤੇ, ਜੋ ਰਿਵਾਲਵਰ ਨਾਲ ਘਟਨਾ ਨੂੰ ਅੰਜਾਮ ਦਿੱਤਾ ਗਿਆ। ਫਾਇਰਿੰਗ ਕਰਨ ਵਾਲੇ ਵਿਅਕਤੀ ਸ਼ਹਿਰ ਦੇ ਰੇਲਵੇ ਸਟੇਸ਼ਨ ਵੱਲ ਨੂੰ ਭੱਜਣ ਵਿੱਚ ਸਫਲ ਹੋ ਗਏ। ਇੱਥੇ ਇੱਕ ਗੱਲ ਹੋਰ ਦੱਸ ਦਈਏ ਕਿ ਇਸ ਜਗ੍ਹਾ ਤੋਂ 50 ਮੀਟਰ ਦੀ ਦੂਰੀ ਤੇ ਦੋ ਜੱਜਾਂ ਦੀ ਰਿਹਾਇਸ਼ ਵੀ ਹੈ।
ਨਹੀਂ ਨਹੀਂ ਜੀ, ਉਹ ਬਾਜ਼ਾਰ ਰਹਿ ਗਿਆ ਜੀ।
ਬਾਹਰੋਂ ਹੀ ਫਾਇਰ ਕਰਕੇ ਚਲੇ ਗਏ।
ਬਾਹਰੋਂ ਫਾਇਰ ਕਰਕੇ ਚਲੇ ਗਏ ਜੀ।
ਇਹ ਫਸਟ ਟਾਈਮ ਹੋਇਆ ਇਹ?
ਹੈ ਜੀ।
ਇਹ ਫਸਟ ਟਾਈਮ ਘਟਨਾ ਵਾਪਰੀ ਹੈ?
ਇਹ ਹਾਂਜੀ, ਇਹ ਮੇਰੇ ਨਾਲ ਫਸਟ ਟਾਈਮ ਵਾਪਰੀ ਹੈ ਜੀ। ਅੱਜ ਤੋਂ 1.5-2 ਸਾਲ ਪਹਿਲਾਂ ਵੀ ਸੀਗਾ, ਜਾਣੀ ਕਿ ਉਹ ਫਿਰ ਐਂ ਸੀਗਾ, ਜਾਣੀ ਕਿ ਉਹਦਾ ਬੰਦਾ ਕਰ ਲਿਆ ਸੀ ਉਹਨਾਂ ਨੇ ਟਰੇਸ, ਉਹ ਇਕੱਲਾ ਬੰਦਾ ਸੀਗਾ। ਉਹ ਜਦੋਂ ਫਾਦਰ ਵੀ ਹੁੰਦੇ ਸੀਗੇ, ਜਦੋਂ ਮੇਰੇ ਫਾਦਰ ਬਾਹਰ ਸੀਗੇ, ਉਦੋਂ ਇੱਕ ਵਾਰੀ ਹੋਈ ਸੀਗੀ। ਹਾਂਜੀ।
ਤੁਹਾਨੂੰ ਸ਼ੱਕ ਹੈ ਕਿਸੇ ਉੱਪਰ?
ਨਹੀਂ, ਮੈਨੂੰ ਕਿਸੇ ਤੇ ਕੋਈ ਸ਼ੱਕ ਨਹੀਂ ਹੈ ਜੀ, ਮੇਰੀ ਕਿਸੇ ਨਾਲ ਕੋਈ ਲਾਗ ਲਾਟ ਨਹੀਂ। ਤੇ ਹੁਣ ਰੱਬ ਜਾਣਦਾ ਵੀ ਉਹਨੇ ਕਿਉਂ ਕਰਿਆ, ਕਿਉਂ ਨਹੀਂ ਕਰਿਆ।
ਸਾਨੂੰ ਇਨਫੋਰਮੇਸ਼ਨ ਆਈ ਸੀ ਦੋਰਾਹੇ ਥਾਣੇ ਅਰਾਊਂਡ 8:35, 8:40 ਤੇ ਕਿ ਪਰਮਜੀਤ ਜਵੈਲਰਸ, ਜੋ ਕਿ ਦੋਰਾਹਾ ਮੇਨ ਬਾਜ਼ਾਰ ਜਿਨ੍ਹਾਂ ਦੀ ਸ਼ਾਪ ਹੈ, ਉਹਨਾਂ ਦੇ ਉੱਤੇ ਦੋ ਬੰਦੇ ਆ ਕੇ ਚਾਰ ਪੰਜ ਰਾਊਂਡ ਫਾਇਰ ਕਰਕੇ ਗਏ ਨੇ। ਇਹਦੇ ਅੰਦਰ ਜਿਹੜੇ ਰਾਊਂਡ ਨੇ, ਉਹ ਸਾਰੇ ਬਾਹਰੋਂ ਫਾਇਰ ਕੀਤੇ ਗਏ ਨੇ, ਕਿਸੇ ਨੂੰ ਅੰਦਰੋਂ ਜਾਨੀ ਨੁਕਸਾਨ ਨਹੀਂ ਹੋਇਆ, ਦੁਕਾਨ ਦਾ ਸ਼ੀਸ਼ਾ ਟੁੱਟ ਗਿਆ ਹੈ। ਨਹੀਂ, ਹਜੇ ਉਹ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ ਜੀ। That is a matter of investigation. ਅਸੀਂ ਉਹ ਪੱਖ ਵੀ ਜਿਹੜਾ ਹੈਗਾ ਡਿਊਰਿੰਗ ਇਨਵੈਸਟੀਗੇਸ਼ਨ ਧਿਆਨ ਰੱਖਾਂਗੇ। ਨਹੀਂ, ਹਜੇ it is too early to say anything. ਅਸੀਂ ਹਜੇ ਇਨਵੈਸਟੀਗੇਸ਼ਨ ਨਹੀਂ ਕਰ ਰਹੇ।
ਦੋ ਦਿਨ ਵਿੱਚ ਦੂਜੀ ਅਪਰਾਧਿਕ ਘਟਨਾ,ਅਣਪਛਾਤੇ ਵਿਅਕਤੀਆਂ ਗੋ+ਲੀ+ਆਂ ਦੀ ਕੀਤੀ ਬਰਸਾਤ। ਪਰਮਜੀਤ ਜਵੈਲਰ ਦੋਰਾਹਾ ਵਿਖੇ ਅੰਨ੍ਹੇਵਾਹ ਚਲਾਈਆਂ ਗੋਲੀਆਂ। ਖੰਨਾ ਪੁਲਿਸ ਦੀ ਮੁਸਤੈਦੀ ਪਈ ਢਿੱਲੀ। ਚੋਣਾਂ ਦਾ ਮਾਹੌਲ ਸ਼ਾਂਤ ਹੁੰਦਿਆਂ ਹੀ ਅਪਰਾਧਿਕ ਘਟਨਾਵਾਂ ਵਿੱਚ ਹੋਇਆ ਵਾਧਾ। ਪੁਲਿਸ ਅਤੇ ਸਰਾਫਾ ਵਪਾਰੀ ਦੇ ਦੱਸਣ ਮੁਤਾਬਿਕ ਦੋ ਵਿਅਕਤੀ ਬਾਈਕ ਉੱਪਰ ਆਏ, ਜਿਨ੍ਹਾਂ ਦੇ ਮੂੰਹ ਕੱਪੜੇ ਨਾਲ ਢੱਕੇ ਹੋਏ ਸਨ। ਉਹਨਾਂ ਆਉਂਦੇ ਸਾਰ 5-6 ਫਾਇਰ ਕੀਤੇ, ਜਿਸ ਨਾਲ ਦੁਕਾਨ ਦਾ ਸ਼ੀਸ਼ਾ ਟੁੱਟ ਗਿਆ, ਪਰ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਰਿਹਾ। ਮੌਕੇ ਤੇ ਪੁਲਿਸ ਵਿਭਾਗ ਦੇ ਡੀਐਸਪੀ ਨਿਖਿਲ ਗਰਗ ਅਤੇ ਐਸਐਚਓ ਦੋਰਾਹਾ ਪਹੁੰਚੇ, ਜਿਨ੍ਹਾਂ ਦੱਸਿਆ ਕਿ ਫਾਇਰ ਕਰਨ ਵਾਲੇ ਵਿਅਕਤੀਆਂ ਨੇ 5-6 ਫਾਇਰ ਕੀਤੇ, ਜੋ ਰਿਵਾਲਵਰ ਨਾਲ ਘਟਨਾ ਨੂੰ ਅੰਜਾਮ ਦਿੱਤਾ ਗਿਆ। ਫਾਇਰਿੰਗ ਕਰਨ ਵਾਲੇ ਵਿਅਕਤੀ ਸ਼ਹਿਰ ਦੇ ਰੇਲਵੇ ਸਟੇਸ਼ਨ ਵੱਲ ਨੂੰ ਭੱਜਣ ਵਿੱਚ ਸਫਲ ਹੋ ਗਏ। ਇੱਥੇ ਇੱਕ ਗੱਲ ਹੋਰ ਦੱਸ ਦਈਏ ਕਿ ਇਸ ਜਗ੍ਹਾ ਤੋਂ 50 ਮੀਟਰ ਦੀ ਦੂਰੀ ਤੇ ਦੋ ਜੱਜਾਂ ਦੀ ਰਿਹਾਇਸ਼ ਵੀ ਹੈ।
ਨਹੀਂ ਨਹੀਂ ਜੀ, ਉਹ ਬਾਜ਼ਾਰ ਰਹਿ ਗਿਆ ਜੀ।
ਬਾਹਰੋਂ ਹੀ ਫਾਇਰ ਕਰਕੇ ਚਲੇ ਗਏ।
ਬਾਹਰੋਂ ਫਾਇਰ ਕਰਕੇ ਚਲੇ ਗਏ ਜੀ।
ਇਹ ਫਸਟ ਟਾਈਮ ਹੋਇਆ ਇਹ?
ਹੈ ਜੀ।
ਇਹ ਫਸਟ ਟਾਈਮ ਘਟਨਾ ਵਾਪਰੀ ਹੈ?
ਇਹ ਹਾਂਜੀ, ਇਹ ਮੇਰੇ ਨਾਲ ਫਸਟ ਟਾਈਮ ਵਾਪਰੀ ਹੈ ਜੀ। ਅੱਜ ਤੋਂ 1.5-2 ਸਾਲ ਪਹਿਲਾਂ ਵੀ ਸੀਗਾ, ਜਾਣੀ ਕਿ ਉਹ ਫਿਰ ਐਂ ਸੀਗਾ ਜਾਣੀ ਕਿ ਉਹਦਾ ਬੰਦਾ ਕਰ ਲਿਆ ਸੀ ਉਹਨਾਂ ਨੇ ਟਰੇਸ, ਉਹ ਇਕੱਲਾ ਬੰਦਾ ਸੀਗਾ। ਉਹ ਜਦੋਂ ਫਾਦਰ ਵੀ ਹੁੰਦੇ ਸੀਗੇ, ਜਦੋਂ ਮੇਰੇ ਫਾਦਰ ਬਾਹਰ ਸੀਗੇ ਉਦੋਂ ਇੱਕ ਵਾਰੀ ਹੋਈ ਸੀਗੀ। ਹਾਂਜੀ ਹਾਂ, ਨਹੀਂ ਮੈਨੂੰ ਕਿਸੇ ਦਾ ਕੋਈ ਸ਼ੱਕ ਨਹੀਂ ਹੈ ਜੀ, ਮੇਰੀ ਕਿਸੇ ਨਾਲ ਕੋਈ ਲਾਗ ਲਾਟ ਨਹੀਂ।
ਤੁਹਾਨੂੰ ਸ਼ੱਕ ਹੈ ਕਿਸੇ ਉੱਪਰ?
ਤੇ ਹੁਣ ਰੱਬ ਜਾਣਦਾ ਵੀ ਉਹਨੇ ਕਿਉਂ ਕਰਿਆ ਕਿਉਂ ਨਹੀਂ ਕਰਿਆ।
ਠੀਕ ਹੈ।
ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਦੋਰਾਹੇ ਥਾਣੇ ਅਰਾਊਂਡ 8:35 8:40 ਤੇ ਕਿ ਪਰਮਜੀਤ ਜਵੈਲਰਸ, ਜੋ ਕਿ ਦੋਰਾਹਾ ਮੇਨ ਬਾਜ਼ਾਰ ਜਿਨ੍ਹਾਂ ਦੀ ਸ਼ਾਪ ਹੈ, ਉਹਨਾਂ ਦੇ ਉੱਤੇ ਦੋ ਬੰਦੇ ਆ ਕੇ ਚਾਰ ਪੰਜ ਰਾਊਂਡ ਫਾਇਰ ਕਰਕੇ ਗਏ ਨੇ। ਇਹਦੇ ਅੰਦਰ ਜਿਹੜੇ ਰਾਊਂਡ ਨੇ, ਉਹ ਸਾਰੇ ਬਾਹਰੋਂ ਫਾਇਰ ਕੀਤੇ ਗਏ ਨੇ। ਕਿਸੇ ਨੂੰ ਅੰਦਰੋਂ ਜਾਨੀ ਨੁਕਸਾਨ ਨਹੀਂ ਹੋਇਆ, ਦੁਕਾਨ ਦਾ ਸ਼ੀਸ਼ਾ ਟੁੱਟ ਗਿਆ ਹੈ ਜੀ। ਨਹੀਂ, ਹਜੇ ਉਹ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ ਜੀ। That is a matter of investigation. ਅਸੀਂ ਉਹ ਪੱਖ ਵੀ ਜਿਹੜਾ ਹੈਗਾ ਡਿਊਰਿੰਗ ਇਨਵੈਸਟੀਗੇਸ਼ਨ ਧਿਆਨ ਰੱਖਾਂਗੇ ਜੀ। ਨਹੀਂ, ਹਜੇ it is too early to say anything. ਅਸੀਂ ਹਜੇ ਇਨਵੈਸਟੀਗੇਸ਼ਨ ਹੀ ਕਰ ਰਹੇ ਹਾਂ।